ਸਭ ਤੋਂ ਪਵਿੱਤਰ ਲੱਕੜ ਜਿਹੜੀ ਆ, ਉਹ ਚੰਦਨ ਦੀ ਮੰਨੀ ਜਾਂਦੀ ਆ। ਕਹਿੰਦੇ ਇਹੋ ਜਿਹੀ ਪਵਿੱਤਰ ਹੈ ਤੇ ਇਹੋ ਜਿਹੀ ਉਹਦੀ ਮਹਿਕ ਆ, ਜਿਹੜਾ ਉਹਦੇ ਕੋਲੇ ਕੋਈ ਹੋਰ ਦਰਖਤ ਵੀ ਹੁੰਦਾ ਨਾ, ਉਹਦੇ ਵਿੱਚੋਂ ਵੀ ਚੰਦਨ ਦੀ ਮਹਿਕ ਆਉਣ ਲੱਗ ਜਾਂਦੀ ਆ। ਇੰਨਾ ਉਹਦਾ ਗੁਣਕਾਰੀ ਆ। ਮਹਾਰਾਜ ਨੇ ਉਹਦਾ ਜ਼ਿਕਰ ਕੀਤਾ। ਇੱਕ ਦਰਖਤ ਜਿਹੜਾ ਸਭ ਤੋਂ ਅਪਵਿੱਤਰ ਹੈ, ਅਪਵਿੱਤਰ ਕਿਹੜਾ ਦਰਖਤ ਹੈ? ਉਹ ਆ ਤਾੜੀ ਦਾ ਦਰਖਤ। ਤਾੜੀ ਦਾ ਦਰਖਤ ਉਹ ਆ ਜਿਹਦੇ ਚੋਂ ਸ਼ਰਾਬ ਨਿਕਲਦੀ ਹੈ। ਉਹਨੂੰ ਵੇਦਾਂ ਸ਼ਾਸਤਰਾਂ ਦੇ ਵਿੱਚ ਵੀ ਤੇ ਗੁਰਬਾਣੀ ਦੇ ਵਿੱਚ ਵੀ ਆਪਾਂ ਅਪਵਿੱਤਰ, ਮਹਾਰਾਜ ਬਾਣੀ ਚ ਕਹਿੰਦੇ, ਤਰ ਤਾਰ ਅਪਵਿੱਤਰ ਕਰ ਮਾਨੀਐ। ਤਰ ਕਿਹਨੂੰ ਕਹਿੰਦੇ ਆ? ਲੱਕੜ ਨੂੰ। ਤਾਰ ਉਹ ਦਰਖਤ ਦਾ ਨਾਮ ਹੈ। ਕਹਿੰਦੇ ਉਹ ਅਪਵਿੱਤਰ ਹੈ ਉਹਦੀ ਜਿਹੜੀ ਲੱਕੜ ਹੈ। ਤਰ, ਆਪਾਂ ਤਰਖਾਣ ਸ਼ਬਦ ਵਰਤਦੇ ਆ ਨਾ, ਤਰਖਾਣ ਸ਼ਬਦ ਤਰ ਤੋਂ ਹੀ ਆਇਆ ਹੋਇਆ। ਤਰ ਤਾਰ ਅਪਵਿੱਤਰ ਕਰ ਮਾਨੀਐ, ਤਰ ਖਾਨ ਲੱਕੜੀ ਦਾ ਕੰਮ ਕਰਨ ਵਾਲਾ। ਤੋ ਇਸੇ ਤਰ੍ਹਾਂ ਉਹ ਜਿਹੜੀ ਅਪਵਿੱਤਰ ਲੱਕੜ ਹੈ, ਜਿਹਨੂੰ ਕਹਿੰਦੇ ਵੀ ਉਹਦਾ ਨਾਮ ਵੀ ਮੂੰਹ ਚੋਂ ਨਹੀਂ ਲੈਣਾ ਚਾਹੀਦਾ, ਉਹਨੂੰ ਹੱਥ ਵੀ ਨਹੀਂ ਲਾਉਣਾ ਚਾਹੀਦਾ, ਇੰਨੀ ਅਪਵਿੱਤਰ ਹੈ। ਪਰ ਜਿਹੜੇ ਸਭ ਤੋਂ ਪਹਿਲੇ ਸਰੂਪ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਜਿਹੜੇ ਤਿਆਰ ਕਰਵਾਏ, ਗੁਰਬਾਣੀ ਲਿਖੀ ਮਹਾਰਾਜ ਨੇ, ਪਹਿਲਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਚ ਹੋਇਆ। ਯਾਦ ਰੱਖਿਓ, ਉਹ ਜਿਹੜੇ ਸਰੂਪ ਤੇ ਪਿਆਰਿਓ ਨੌ ਸੌ ਸੱਠ ਅੰਗ ਨੇ ਉਸ ਸਰੂਪ ਦੇ, ਉਹ ਜਿਹੜੀ ਗੁਰਬਾਣੀ ਸਾਰੀ ਹੈ ਤੇ ਜਿਹੜਾ ਤਾੜੀ ਦਾ ਦਰਖਤ ਹੈ, ਸਭ ਤੋਂ ਪਹਿਲਾ ਪਹਿਲਾ ਜਿਹੜਾ ਕਾਗਜ਼ ਆ ਉਸ ਦਰਖਤ ਤੋਂ ਬਣਿਆ, ਤੇ ਜਿਹੜੀ ਗੁਰਬਾਣੀ ਹੈ ਉਸ ਦਰਖਤ ਤੋਂ ਬਣੇ ਹੋਏ ਕਾਗਜ਼ ਦੇ ਉੱਪਰ ਲਿਖੀ ਗਈ ਆ। ਉਹ ਗੁਰਬਾਣੀ ਉਸ ਕਾਗਜ਼ ਤੇ ਲਿਖੀ ਗਈ ਜਿਹਨੂੰ ਪਵਿੱਤਰ ਕਹਿੰਦੇ ਸੀ। ਤੇ ਦੇਖੋ, ਜਦੋਂ ਗੁਰਬਾਣੀ ਲਿਖੀ ਗਈ, ਅੱਜ ਉਹਨੂੰ ਨਮਸਕਾਰਾਂ ਹੁੰਦੀਆਂ ਨੇ। ਜਿਹਨੂੰ ਅਪਵਿੱਤਰ ਕਹਿੰਦੇ ਸੀ, ਅੱਜ ਉਹਨੂੰ ਮੱਥਾ ਟੇਕਿਆ ਜਾਂਦਾ। ਕਿਉਂ? ਕਿਉਂਕਿ ਗੁਰਬਾਣੀ ਜਿਹੜੀ ਆ ਨਾ, ਇਹੋ ਜਿਹੀ ਵਸਤੂ ਹੈ ਪਿਆਰਿਓ, ਜਿਹਦੇ ਹਿਰਦੇ 'ਚ ਵਸ ਗਈ, ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ। ਜੇ ਉਹ ਦਰਖਤ ਦੀ ਲੱਕੜ ਜਿਹੜੀ ਹੈ, ਉਹਦਾ ਬਣਿਆ ਹੋਇਆ ਕਾਗਜ਼ ਉਤੇ ਤੇ ਲਿਖੀ ਗਈ, ਉਹਨੂੰ ਨਮਸਕਾਰਾਂ ਨੇ। ਜਿਹੜਾ ਹਿਰਦੇ ਤੇ ਗੁਰਬਾਣੀ ਲਿਖ ਲੈਂਦਾ, ਉਹਨਾਂ ਨੂੰ ਵੀ ਨਮਸਕਾਰਾਂ ਹੁੰਦੀਆਂ ਨੇ।